ਹਾਏ ਹਾਏ ਰੱਬਾ, ਹੁਣ ਨਾ ਮੇਰਾ ਦਿਲ ਨਹੀਂ ਵਸ ਚ ਆਉਣ ਡਿਆ। ਨਵ ਨੇ ਮੈਨੂੰ ਫੋਨ ਹੀ ਨਹੀਂ ਕੀਤਾ ਵੀ ਚਾਚੀ ਤੂੰ ਆਈ ਸੀਗੀ, ਜਾਂ ਮੇਰੇ ਮੰਮੀ ਡੈਡੀ ਨੇ ਮਗਰੋਂ ਕੀ ਕਿਹਾ ਵਾ, ਕੀ ਹਿਸਾਬ ਕਿਤਾਬ ਵਾ। ਹਾਏ ਹਾਏ, ਅੰਤਰਾ ਮਨ ਹੋਰ ਪਾਸੇ ਜਾਂਦਾ ਹੀ ਨਹੀਂਗਾ। ਮੰਨ ਵੀ ਜਾਣ ਤਾਂ ਵੀ ਆ। ਮੈਂ ਤਾਂ ਕਹਿੰਨੀ ਰੱਬਾ ਮੰਨ ਹੀ ਜਾਣ ਦੋਵੇਂ ਜੀ, ਮਨ 'ਚ ਮਿਹਰ ਪੈ ਜੇ ਇਹਨਾਂ ਦੇ ਕਿਤੇ, ਤੇ ਚੱਲ ਕੁੜੀ ਵਿਚਾਰੀ ਦਾ ਉੱਥੇ ਹੋ ਜੇ, ਉੱਥੇ ਕਿਹੜਾ ਕੁਛ ਮਾੜਾ ਵਾ। ਪਰ ਜਿੱਦ ਵਾ ਨਾ ਉਹਦੀ ਮਾਂ ਦੀ, ਕੀ ਪਤਾ ਉਹਨੇ ਮੇਰੇ ਹੱਥਾਂ ਦਾ ਰਿਸ਼ਤਾ ਕਰਨਾ ਵੀ ਆ ਕਿ ਨਹੀਂ ਕਰਨਾ। ਚੱਲ ਕੋਈ ਨਹੀਂ, ਜੇ ਸੰਜੋਗ ਹੋਏ ਤੇ ਆਪੇ ਹੋ ਹੀ ਜਾਣਾ ਵਾ।
ਉਹ ਕੀ ਇਕੱਲੀ ਗੱਲਾਂ ਕਰੀ ਜਾਂਦੀ ਐ?
ਹਾਏ ਹਾਏ, ਗੱਲਾਂ ਕੀ ਕਰਨੀਆਂ ਵਾ, ਮੇਰਾ ਤਾਂ ਧਿਆਨ ਉੱਥੇ ਹੀ ਅੜਿਆ ਵਾ। ਮੈਂ ਕਿਹਾ ਨਵ ਦਾ ਫੋਨ ਆਵੇ ਤੇ ਮੈਨੂੰ ਦੱਸੇ ਵੀ ਕੀ ਗੱਲਬਾਤ ਕੀਤੀ ਉਹਦੇ ਮਾਂ ਪਿਓ ਨੇ।
ਮੇਰੇ ਹਿਸਾਬ ਨਾਲ ਨਾ ਆਹ ਰਿਸ਼ਤੇ ਦੇ ਚੱਕਰ 'ਚ ਤੂੰ ਸਾਨੂੰ ਭੁੱਖਿਆ ਮਾਰ ਦੇਣਾ, ਵੇਖ ਲਈ।
ਕੀ
ਕੋਈ ਬਣਾਇਆ ਵੀ ਹੈਗਾ ਕਿ ਜਾਂ ਇਦਾਂ ਸਵੇਰ ਦੇ ਰਿਸ਼ਤੇ ਤੁਰੀ ਫਿਰਦੀ ਐ?
ਮੈਂ ਨਹੀਂ ਬਣਾਇਆ ਕੁਛ ਵੀ, ਮੇਰਾ ਤਾਂ ਅੰਤਰਾ ਮਨ ਹੀ ਨਹੀਂ ਕਿਸੇ ਪਾਸੇ ਹੋਰ ਜਾਣ ਡਿਆ, ਬਣਾਉਣਾ ਮੈਂ ਕੀ ਆ?
ਤੇ ਖਾਣਾ ਕੀ ਹੋ ਰਿਸ਼ਤਾ ਹੈ?
ਪਰ ਨਾ ਜਿੰਨਾ ਚਿਰ ਤੱਕ ਮੈਨੂੰ ਹਾਂ ਦਾ ਜਵਾਬ ਨਹੀਂ ਨਾ ਆਉਂਦਾ ਇਧਰੋਂ, ਓਨਾ ਚਿਰ ਤੱਕ ਮੇਰਾ ਮਨ ਟਿਕਾਣੇ ਨਹੀਂ ਜੇ ਆਉਣਾ।
ਮੈਨੂੰ ਦੱਸਾਂ ਗੱਲ ਇਹ ਵੀ ਸਾਰੇ ਤੂੰ ਟੈਕ ਕਰਾ ਲੈਣਾ ਵਾ।
ਤੁਸੀਂ ਕੋਈ ਚੱਜ ਦੀ ਗੱਲ ਬੋਲਿਆ ਕਰੋ।
ਉਹ ਮੇਰੀ ਗੱਲ ਸੁਣ, ਉਹਨਾਂ ਜੇ ਉਹਨਾਂ ਨੂੰ ਫੇਰ ਕੋ ਹੁੰਦਾ ਤੇ ਆਪ ਨੂੰ ਕਹਿੰਦਾ ਫੋਨ ਫਾਨ ਆਉਣਾ ਹੈ ਜਾਂ ਉਹਨੇ ਭਾਈ ਨੇ ਆਪ ਆਉਣਾ ਹੈ ਜਾਂ ਨਿੱਕਾ ਸਨੀ ਆ ਜਾਂਦਾ ਵੀ ਆਹ ਗੱਲ ਵਾ।
ਨਹੀਂ ਤਾਂ ਹੁਣ ਅਗਲਿਆਂ ਸੌ ਸਲਾਹ ਆਪਣੇ ਘਰ ਕਰਨੀ ਆ, ਥੋੜਾ ਟਾਈਮ ਲੱਗ ਗਿਆ ਹੋਊਗਾ। ਤੁਸੀਂ ਇਹ ਨਾ ਪੁੱਠੀਆਂ ਪੁੱਠੀਆਂ ਗੱਲਾਂ ਨਾ ਕਰਿਆ ਕਰੋ। ਮੈਂ ਤਾਂ ਅੱਗੇ ਅੰਤਰੀ ਮਰੀ ਆ ਤਾਂ ਤੁਸੀਂ ਮੈਨੂੰ ਹੋਰ ਮਾਰਦੇ ਜੇ।
ਨਹੀਂ, ਤੂੰ ਕੋਈ ਚੰਗਾ ਸੋਚਿਆ ਕਰ ਨਾ ਵੀ ਚੱਲ ਕੋਈ ਗੱਲ ਨਹੀਂ, ਕੱਲ ਦੇ ਗਏ ਆ ਤੇ ਕੋਈ ਗੱਲ ਨਹੀਂ, ਆਪੇ ਕੋਈ ਨਾ ਕੋਈ ਦੱਸਣਗੇ ਹੀ ਨਾ। ਐਡੀ ਛੇਤੀ ਕਿਹੜਾ ਉਹਨਾਂ ਦੇ ਮੂੰਹ 'ਚ ਪਾ ਲੈਣੀ ਵੀ ਚੀਜ਼ ਨਾ, ਸੌ ਆਪਣੇ ਘਰ ਸਲਾਹ ਵਲਾਹ ਕਰਨੀ ਹੈ ਵੀ ਮੁੰਡਾ ਕੀ ਕਰਦਾ ਕੀ ਨਹੀਂ, ਕੋਈ ਆਪਣੇ ਭੈਣ ਭਰਾ ਹੋਰ ਨਾਲ ਵੀ ਕਰਨੀ ਹੋਊਗੀ, ਕੋਈ ਮਾਸੀ ਭੂਆ ਨਾ।
ਤੇ ਪਰ ਜੇ ਪਿੰਦਰ ਦੀ ਭੈਣ ਦਾ ਫੋਨ ਆ ਗਿਆ ਤਾਂ ਉਹਨੂੰ ਮੈਂ ਕੀ ਕਹੂੰ ਫਿਰ?
ਓਏ ਉਹਨੂੰ ਕਹਦੀ ਵੀ ਅਜੇ ਕੋਈ ਗੱਲ ਨਹੀਂ, ਇਹਦੇ ਤੱਤੇ ਪੈਰ ਨਾ ਰੱਖੋ, ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣਗੇ।
ਚੱਲ ਕੋਈ ਨਹੀਂ।
ਤਨਖਾਹ ਦੇ ਬੰਦੇ ਨੂੰ ਇੱਕ ਮਿੰਟ 'ਚ ਦੇਈਦਾ, ਤੂੰ ਤਾਂ ਐਵੇਂ ਟੈਨਸ਼ਨ ਲੈ ਕੇ ਬਹਿ ਗਈ, ਉਹਦੀ ਭੈਣ ਦਾ ਫੋਨ ਆ ਜਾਣਾ।
ਟੈਨਸ਼ਨ ਮੈਨੂੰ ਇਹ ਨੀ ਗੀ, ਟੈਨਸ਼ਨ ਮੈਨੂੰ ਇਸ ਗੱਲ ਦੀ ਆ ਵੀ ਚੱਲ ਜੇ ਕੁੜੀ ਦਾ ਮਨ ਉੱਥੇ ਟਿਕਿਆ ਵਾ ਤੇ ਉੱਥੇ ਹੀ ਵਿਆਹ ਹੋ ਜੇ ਉਹਦਾ, ਹੋਰ ਮੈਨੂੰ ਕੋਈ ਟੈਨਸ਼ਨ ਨੀ ਗੀ।
ਉਹ ਚੱਲ ਕੋਈ ਗੱਲ ਨਹੀਂ, ਸਾਰੇ ਕੰਮ ਮਹਾਰਾਜ ਨੇ ਵਧੀਆ ਕਰ ਦੇਣੇ ਆ ਜਦੋਂ ਮੇਰੀ ਪਹਿਲੋਂ ਗੱਲ ਸੁਣ ਲੈ, ਜਿੱਥੇ ਸੰਜੋਗ ਹੋਏ ਨਾ ਪ੍ਰਮਾਤਮਾ ਨੇ ਆਪੇ ਐ ਢੋ ਟਕਾ ਦੇਣਾ ਵਾ।
ਕਈ ਰਿਸ਼ਤੇ ਆਏ ਤੇ ਕਈ ਗਏ, ਉਹ ਰਿਸ਼ਤੇ ਦੀ ਪਰਵਾਹ ਨਹੀਂ ਹੁੰਦੀ।
ਤੂੰ ਐਵੇਂ ਉਹੀ ਗੱਲ ਕਰੀ ਜਾਣ ਡਈ ਆਂ।
ਉਹ ਚੰਗਾ ਬਾਬਾ, ਤੁਸੀਂ ਤੇ ਮੈਨੂੰ ਉੱਡ ਉੱਡ ਪਿਆ ਕਰੋ ਬਸ।
ਓਏ ਉੱਡਣ ਦੀ ਨਹੀਂ ਗੱਲ, ਤੈਨੂੰ ਮੈਂ ਕੱਲ ਵੀ ਉਦੋਂ ਕਿਹਾ ਸੀ, ਕੱਲ ਵੀ ਉਹਨਾਂ ਦੇ ਘਰ ਕਰਨਾ, ਮੈਂ ਕਿਹਾ ਵੀ ਨਾ ਬਹੁਤੀ ਹੱਥ ਚੁੱਕ, ਪਰ ਤੂੰ ਹਟਦੀ ਨਹੀਂ, ਹਟਦੀ ਨਹੀਂ, ਹਟਦੀ ਨਹੀਂ।
ਚੱਲ ਬਣਾਵਾਂ ਕੁਛ ਮੈਂ, ਆਜੋ ਖਾ ਲਓ, ਭੁੱਖ ਲੱਗੀ ਹੋਣੀ, ਮੇਰੇ ਦੁਆਲੇ ਹੋਈ ਜਾਣ ਡਈ ਜੇ।
ਹਾਂ, ਉਹ ਭੁੱਖਾ ਮਰਨ ਡਿਆ ਤੇ ਉਧਰੋਂ ਰਿਸ਼ਤੇ ਦੀ ਪਈ ਆ, ਤੂੰ ਤਾਂ ਆਪਣਾ ਤੂੰ ਘਰ ਵੇਖ ਤੂੰ, ਦਿਮਾਗ ਖਰਾਬ ਹੋਇਆ ਇਹਦਾ ਵੀ। ਚੱਲ ਮਨਾ ਇਹਦੇ ਮਗਰ ਜਾ, ਇਹਨੇ ਫੇਰ ਕੋਈ ਨਾ ਕੋਈ ਹੋਰ ਪਾਸੇ ਚੱਲ ਜਾਣਾ ਈ।
ਮੰਮੀ।
ਹਾਂ ਪੁੱਤ।
ਕਾਲਜ ਜਾਣਾ ਸੀ ਮੈਂ।
ਪੁੱਤ, ਅੱਜ ਤੇ ਐਤਵਾਰ ਵਾ।
ਮੰਮੀ, ਉਹਨੇ ਕਹਿੰਦੇ ਫੀਸ ਜਮ੍ਹਾਂ ਕਰਵਾ ਜਾਓ, ਪੇਪਰ ਵਾ ਨਾ।
ਅੱਛਾ।
ਤੇ ਕਹਿੰਦੇ ਸੀ ਵੀ ਜਿੱਥੇ ਫੀਸ ਜਮ੍ਹਾਂ ਕਰਵਾਉਣੀ ਆ ਨਾ, ਉਹ ਖੁੱਲ੍ਹਾ ਹੀ ਆ।
ਅੱਛਾ, ਐਤਵਾਰ ਵੀ ਖੁੱਲ੍ਹਾ ਹੁੰਦਾ?
ਹਾਂਜੀ, ਉਹ ਫਿਰ ਤੁਹਾਨੂੰ ਪਤਾ ਕੋਈ ਨਾ ਕੋਈ ਬੱਚਾ ਆ ਜਾਂਦੇ ਨੇ।
ਤੇ ਫਿਰ ਜਾਣਾ ਜ਼ਰੂਰ ਪਊ ਅੱਜ ਹੀ?
ਜਾਣਾ ਹੀ ਪੈਣਾ ਵਾ।
ਤੇ ਕੋਈ ਗੱਲ ਨਹੀਂ, ਚੱਲ ਜਾ, ਡੈਡੀ ਆਪਣੇ ਨਾਲ ਲੈ ਜਾਣਗੇ।
ਡੈਡੀ ਨੂੰ ਮੈਂ ਕਿਹਾ ਚੱਲ ਕੀ ਖੜਨਾ ਵਾ, ਭਾਬੀ ਨੂੰ ਲੈ ਜਾਂਦੀ ਆ ਨਾਲ।
ਕਿੱਥੇ ਭਾਬੀ ਨੂੰ ਖੜੇਗੀ, ਰਹਿਣ ਦੇ ਗਾ।
ਕੋਈ ਗੱਲ ਨਹੀਂ ਮੰਮੀ, ਲੈ ਜਾਂਦੀ ਆ।
ਕੋਈ ਘਰ ਦਾ ਕੰਮ ਕਾਰ ਕਰੇਗੀ।
ਭਾਬੀ ਵੀ ਕਹਿੰਦੇ ਨਾਲੇ ਕੋਈ ਸਮਾਨ ਸਮੂਨ ਜਿਹਾ ਲਿਆਉਣਾ ਵਾ। ਚੱਲ ਮੈਂ ਕਿਹਾ ਅਸੀਂ ਦੋਵੇਂ ਜਣੀਆਂ ਚੱਲ ਜਾਣੀਆਂ, ਡੈਡੀ ਵਿਚਾਰੇ ਫਿਰ ਘਰ ਕੰਮ ਕੁਮ ਕਰਦੇ ਫਿਰਦੇ ਨੇ, ਕਿੰਨੇ ਕੰਮ ਹੁੰਦੇ ਨੇ ਉਹਨਾਂ ਨੂੰ ਵੀ।
ਚੱਲ ਵੇਖ ਲਾ, ਜੇ ਖੜਨਾ ਤੇ ਫਿਰ ਟਾਈਮ ਨਾਲ ਜਾਓ ਤੇ ਟਾਈਮ ਨਾਲ ਆ ਜਾਓ। ਤੇ ਕਿੰਨੇ ਕੁ ਪੈਸੇ ਪਹੁੰਚ ਗਏ ਖੜਨ ਵਾਲਾ?
ਆਹੋ, ਪੈਸੇ ਤੇ ਮੰਮੀ ਖੜਨੇ ਆ, 12,000 ਤੇ ਆਪਾਂ ਦੇ ਦਿੱਤਾ ਸੀ ਨਾ, ਤੇ 12,000 ਹੋਰ ਦੇਣਾ ਵਾ।
ਤੇ ਫਿਰ ਪੈਸੇ ਤਾਂ ਹੁਣ ਘਰ ਹੈ ਨਹੀਂ, ਜਾਂ ਫਿਰ ATM ਲੈ ਜਾ, ਕਢਾਉਣੇ ਆਉਂਦੇ ਤੈਨੂੰ?
ਹਾਂਜੀ, ਆਉਂਦੇ ਨੇ।
ਚੱਲ ਮੈਂ ATM ਕੱਢ ਕੇ ਦਿੰਨੀ ਡੈਡੀ ਤੇਰੇ ਦੇ ਬਟੂਏ ਚੋਂ। ਤੇ ਚੱਲ ਜਾਓ, ਕੋਈ ਨਹੀਂ ਫਿਰ, ਹੈਂ।
ਚਲੋ ਠੀਕ ਹੈ, ਬਣ ਗਈ ਚਾਹ?
ਹਾਂ, ਬਸ ਚਾਹ ਬਣ ਗਈ ਹੈ, ਆਹ ਫੜ ਸਗੋਂ ਚਾਹ ਵੀ। ਇੱਥੇ ਆ ਜੱਗ ਚ ਪਾਉਣ ਲੈ।
ਲਿਆਓ।
ਮੈਂ ਰੜੀ ਚੌਲ ਬਣਾਉਣ ਪਾਉਣਾ ਚਾਹੀਦਾ?
ਹਾਂ, ਕਰ ਦਿਓ ਬੰਦ। ਨਹੀਂ, ਲੋੜ ਹੀ ਨਹੀਂ।
ਨਾ ਪੁੱਤ, ਆ ਚਾਹ ਪੀ ਲਓ ਤੇ ਨਾਲ ਹੀ ਚੌਲ ਛੇਤੀ ਬਣ ਜਾਣੇ ਤੇ ਖਾ ਕੇ ਹੀ ਜਾਇਓ ਹੁਣ।
ਮੰਮੀ, ਉੱਥੋਂ ਕੁਝ ਖਾ ਲਾਂਗੀ, ਚੌਲ ਬਣਨ ਤੇ ਟਾਈਮ ਲੱਗ ਜਾਣਾ ਵਾ।
ਪੁੱਤ, ਬਾਜ਼ਾਰ ਦੀਆਂ ਚੀਜ਼ਾਂ ਨਹੀਂ ਚੰਗੀਆਂ ਹੈਗੀਆਂ, ਘਰ ਦੀਆਂ ਖਾਈ ਦੀਆਂ ਹੁੰਦੀਆਂ।
ਇੱਕ ਅੱਧੀ ਵਾਰੀ ਦੀ ਨਹੀਂ ਕੋਈ ਗੱਲ ਹੁੰਦੀ।
ਜਾ, ਤੁਹਾਡਾ ਓਦਾਂ ਪੈਸੇ ਖਰਚਣ ਨੂੰ ਜੀ ਕਰਦਾ ਰਹਿੰਦਾ।
ਚੱਲੀਏ ਭਾਬੀ?
ਹਾਂ, ਚਲੋ।
ਚਲੋ ਫਿਰ ਆ ਜਾਓ।
ਆਏ ਹਾਏ।
ਹੋ ਆਏ ਜਿੱਧਰ ਗਏ ਸੀ, ਹੋ ਗਿਆ ਕੰਮ?
ਆ ਹੋ ਗਿਆ ਵਾ। ਹੋਰ?
ਹੋਰ ਬਸ ਵਧੀਆ, ਚੁੰਨੀਆਂ ਦੋ ਕੁ ਰੰਗਾਈਆਂ ਸੀ ਤੇ ਮੈਂ ਕਿਹਾ ਚੱਲ ਧੁੱਪ ਲੱਗੀ ਸੀ ਬਾਹਰ ਪਾਈ ਤੇ ਮੈਂ ਕਿਹਾ ਚੱਲ ਲੈ ਆਉਣੀ ਆ, ਇਹ ਨਾ ਹੋਏ ਫਿਰ ਰੰਗ ਹੀ ਉੱਡ ਜਾਣ।
ਕੁੜੀ ਕਿੱਥੇ ਆ?
ਕੁੜੀ ਦਾ ਕੀ ਦੱਸਾਂ ਸ਼ਦੈਨ ਦਾ। ਪਹਿਲਾਂ ਰਾਤੀ ਦੱਸਿਆ ਨਹੀਂ ਤੇ ਹੁਣ ਆਖਣ ਡਈ ਸੀ ਵੀ ਉਹ ਕਾਲਜ ਵਾਲਿਆਂ ਦਾ ਮੈਸੇਜ ਆ ਗਿਆ ਵੀ ਆਪਣੀ ਫੀਸ ਦੇ ਕੇ ਜਾ, ਉੱਤੋਂ ਐਤਵਾਰ। ਤੇ ਮੈਂ ਕਿਹਾ, ਹੈ ਐਤਵਾਰ ਵੀ ਕਾਲਜ ਲੱਗਦੇ? ਆਂਦੀ ਮੰਮੀ, ਉਹਨਾਂ ਜਦੋਂ ਫੀਸ ਲੈਣੀ ਹੋਏ ਨਾ, ਉਹ ਨਹੀਂ ਐਤਵਾਰ ਵੇਂਹਦੇ ਤੇ ਨਾ ਅੱਗਾ ਪਿੱਛੇ ਹੀ ਵੇਂਹਦੇ। ਉਹਨਾਂ ਬਸ ਮੈਸੇਜ ਕਰਤਾ ਵੀ ਅੱਜ ਹੀ ਦੇ ਕੇ ਜਾਓ ਫੀਸ।
ਓਏ ਆਹੋ, ਡਿਪਾਰਟਮੈਂਟ ਖੁੱਲ੍ਹਾ ਹੁੰਦਾ ਨਾ ਫੀਸ।
ਇਹ ਬੜੀ ਬਿਮਾਰੀ ਹੈ ਕਾਲਜਾਂ ਵਾਲਿਆਂ ਨੂੰ।
ਤੇ ਮੈਨੂੰ ਦੱਸ ਦਿੰਦੀ, ਮੈਂ ਜਮ੍ਹਾਂ ਕਰਾ ਆਉਂਦਾ, ਸ਼ਦੈਣ ਭੱਜੀ ਗਈ।
ਤੇ ਮੈਂ ਕਿਹਾ ਸੀ, ਮੈਂ ਕਿਹਾ ਚੱਲ ਤੂੰ ਪਿਓ ਆਪਣੇ ਨੂੰ ਜਾਂ ਨਾਲ ਲੈ ਜੀਂ, ਮੈਂ ਹੋ ਸਕਦਾ ਕੋਈ ਤੁਹਾਨੂੰ ਵੀ ਕੰਮ ਹੋਏ। ਤੇ ਕਹਿੰਦੀ ਨਹੀਂ, ਸ਼ਰਨ ਭਾਬੀ ਨੂੰ ਕਿਹਾ ਵਾ ਤੇ ਉਹਨੇ ਵੀ ਕੋਈ ਸਮਾਨ ਲਿਆਉਣਾ। ਤੇ ਮੈਂ ਕਿਹਾ ਚੱਲ ਜਾ ਫਿਰ, ਚੱਲ ਜਾ। ਤੇ ਮੈਂ ਕਿਹਾ ਆ ਜਾਇਓ ਟਾਈਮ ਨਾਲ।
ਹਾਂ, ਦੋਵੇਂ ਗਈਆਂ ਫਿਰ?
ਦੋਵੇਂ ਨਨਾਣ ਭਰਜਾਈ ਗਈਆਂ, ਚੱਲ ਆਪਣੀ ਮਰਜ਼ੀ ਦਾ ਕੋਈ ਚੀਜ਼ ਖਰੀਦ ਲਿਆਉਣ।
ਚੱਲ ਆਪੇ ਆ ਜਾਣਗੀਆਂ।
ਆਹੋ, ਹੋਰ?
ਬਸ ਵਧੀਆ। ਤੇ ਸਨੀ?
ਸਨੀ ਤੇ ਇੱਥੇ ਹੀ ਆ, ਹਵੇਲੀ ਵੱਲ ਜਾਪਦਾ ਮੈਨੂੰ, ਆਵਾਜ਼ ਆਉਣ ਡਈ।
ਅੱਛਾ।
ਹਾਂਜੀ।
ਚਲੋ।
ਚੱਲ ਜੋੜ ਲਾ ਫਿਰ, ਮੈਂ ਕੋਈ ਵੇਖਾਂ ਹੋਰ ਕੰਮ ਕਾਰ ਹੈ।
ਚਲੋ ਠੀਕ ਹੈ, ਠੀਕ ਹੈ। ਕਣਕਾਂ ਵੱਲ ਝਾਤੀ ਮਾਰਨੀ ਸੀ।
ਉਹ ਕਣਕ ਏਡੀ ਛੇਤੀ ਥੋੜਾ ਉੱਗ ਪੈਣੀ ਆ, ਹੁਣ ਬੀਜੀ ਆ, 4 ਦਿਨ ਲੱਗਣੇ ਆ ਅਕਸਰ।
ਤੇ ਹੁਣ ਥੋੜਾ ਬਹੁਤਾ ਧਿਆਨ ਵੀ ਰੱਖਣਾ ਪੈਣਾ, ਕਈ ਵਾਰੀ ਜਾਨਵਰ ਪੈ ਜਾਂਦੇ ਹੁੰਦੇ।
ਉਹ ਦਵਾਈ ਲਾਈ ਆ, ਜਾਨਵਰ ਨਹੀਂ ਪੈਂਦੇ।
ਅੱਛਾ।
ਉਹ ਲੰਘ ਗਿਆ ਜ਼ਮਾਨਾ ਜਾਨਵਰ ਪੈਣ ਵਾਲਾ।
ਆਇਆ ਪਹਿਲਾਂ ਨੂੰ ਮਰ ਜਾਂਦੇ ਹੁੰਦੇ ਹਾਂ ਕਾਂ ਹੀ ਡਾ ਡਾ ਕੇ।
ਨਹੀਂ, ਹੁਣ ਨਹੀਂ ਡਾਉਣੇ ਪੈਂਦੇ, ਕਾਂ ਤੇ ਕਦੇ ਹੁਣ ਵੇਖਣ ਨੂੰ ਨਹੀਂ ਦਿਖਦਾ।
ਕਰ ਲਈਏ ਜਲਦੀ ਜਲਦੀ ਮਾੜਾ ਜਿਹਾ ਤੇ ਮੈਂ ਚੱਲੀਏ। ਅੱਗੇ ਕਹਿੰਦਾ ਲੇਟ ਹੋ ਗਏ, ਲੇਟ ਹੋ ਗਏ। ਉਹ ਮੈਂ ਸ਼ਾਮਾਂ ਨੂੰ ਮਾਮਾ ਤੇਰਾ ਜਹਾਜ਼ ਉੱਡਣਾ, ਹੁਣੇ ਕਿੱਥੇ ਲੇਟ ਹੋ ਗਏ। ਕਾਹਲਾ ਬੜਾ ਪੈ ਜਾਂਦਾ।
ਪੁੱਤ।
ਹਾਂਜੀ।
ਕਿੱਧਰ ਤਿਆਰੀ ਕਰ ਲਈ ਅੱਜ?
ਤਿਆਰੀ ਕਿੱਥੇ ਕਰਨੀ ਮੰਮੀ?
ਹਾਂ।
ਮੈਂ ਚੱਲਿਆ ਈ ਮਾੜਾ ਜਿਹਾ ਨਾ, ਉਹ ਮੁੰਡਾ ਯਾਰ ਦੋਸਤ ਤੇ ਉਹਦੀ ਫਲਾਈਟ ਹੀ ਅੱਜ।
ਅੱਛਾ।
ਤੇ ਉਹਨੂੰ ਚੱਲੇ ਏਅਰਪੋਰਟ ਤੇ ਲੈ ਕੇ।
ਤੇ ਪੁੱਤ ਤੂੰ ਜੇ ਜਾਣਾ ਸੀ ਤੇ ਟਾਈਮ ਨਾਲ ਦੱਸ ਦਿੰਦਾ, ਜਾਂਦਾ ਜਾਂਦਾ ਉਹਨੂੰ ਅੱਡੇ ਤੱਕ ਲਾਹ ਜਾਣਾ, ਨਵ ਤੇ ਗਈਆਂ ਨੇ ਸ਼ਰਨ।
ਉਹ ਮੈਂ ਤੇ ਸ਼ਾਮੀ ਜਾਣਾ ਸੀਗਾ, ਉਹਦਾ ਹੁਣ ਫੋਨ ਆ ਗਿਆ ਵੀ ਜਲਦੀ ਆ ਮਾੜਾ ਜਿਹਾ ਸਮਾਨ ਕੋਈ ਲੈਣਾ ਸ਼ਹਿਰੋਂ, ਤੇ ਸਮਾਨ ਲੈ ਲਈਏ।
ਚੱਲ ਕੋਈ ਨਹੀਂ, ਫਿਰ ਧਿਆਨ ਨਾਲ ਜਾਵੀਂ ਤੇ ਧਿਆਨ ਨਾਲ ਮੇਰਾ ਪੁੱਤ ਆਵੀਂ।
ਉਹ ਕੋਈ ਗੱਲ ਨਹੀਂ।
ਤੇ ਸ਼ਾਮਾਂ ਨੂੰ ਕਿੰਨੇ ਕੁ ਟਾਈਮ ਤੱਕ ਆ ਜਾਏਗਾ?
ਸ਼ਾਮਾਂ ਨੂੰ ਮੰਮੀ ਲੱਗ ਹੀ ਜਾਣਾ ਮੈਨੂੰ ਟਾਈਮ।
ਅੱਛਾ। ਤੇ ਗੱਲ ਸੁਣ, ਆ ਤੇਰੀ ਚਾਚੀ ਆਈ ਸੀ ਨਾ।
ਹਾਂ।
ਤੇ ਫੋਟੋ ਵਿਖਾਲਦੀ ਆ, ਆਈ ਮੁੰਡੇ ਦੀ ਫੋਟੋ। ਵੇਖਾਂ ਤੈਨੂੰ ਕਿੱਦਾਂ ਦਾ ਲੱਗਦਾ। ਮੈਂ ਤਾਂ ਕੋਈ ਮਾੜੀ ਚੰਗੀ ਨਹੀਂ ਕੀਤੀ, ਮੈਂ ਮੇਰੀ ਫੇਰ ਉਹਨੂੰ ਬੜੀ ਚੁੱਭਣੀ।
ਫੋਟੋ ਤੇ ਠੀਕ ਆ ਮੰਮੀ।
ਸੋਹਣਾ?
ਆਹੋ।
ਬਾਅਦ ਵਿੱਚ ਨਾ ਇੱਕ ਦੂਜੇ ਨੂੰ ਗੱਲਾਂ ਕਰਿਓ ਵੀ ਉਹਨੂੰ ਹਾਂ ਕਰੀਏ।
ਫੋਟੋ ਤੇ ਤੁਸੀਂ ਮੈਨੂੰ ਵਿਖਾ ਲਈ ਆ, ਫੋਟੋ ਤੇ ਚੱਲ ਠੀਕ ਆ, ਮੁੰਡਾ ਤਾਂ ਸੋਹਣਾ ਹੀ ਆ। ਆਹੋ।
ਤੇ ਪੈਲੀ ਬੰਨਾ ਵੀ ਬਥੇਰਾ ਵਾ।
ਹਾਂ, ਕਰਦਾ ਕੀ ਆ ਉਹਦਾ ਮੁੰਡਾ?
ਮੁੰਡਾ ਤੇ ਉਹ ਪੜ੍ਹਦਾ।
ਹਾਂ।
ਤੇ ਪਰ ਇਹ ਵੀ ਓਦਾਂ ਜ਼ਿਆਦਾ ਤਾਂ ਬਹੁਤ ਆ।
ਕੀ ਪੈਲੀ ਪੁਲੀ ਕਿੰਨੀ ਕੁ?
20 ਕਿੱਲੇ ਪੈਲੀ ਦੇ ਪੁੱਤ।
20 ਕਿੱਲੇ?
ਆਹੋ, ਤੇ ਕੱਲਾ ਕੱਲਾ ਮੁੰਡਾ।
ਫੇਰ ਤੇ ਠੀਕ ਆ।
ਬੰਬੀਆਂ ਵੀ ਆਪਣੀਆਂ ਦੇ ਦੋ ਲੱਗੀਆਂ, ਤਿੰਨ।
ਹਾਂ।
ਤੇ ਮੈਂ ਆਖਣ ਡਈ ਵੀ ਮੈਂ ਆਪਣੇ ਮੁੰਡੇ ਨੂੰ ਪੁੱਛ ਲੈਨੀ ਆਂ। ਜੇ ਤੂੰ ਹਾਂ ਕਰੇਂਗਾ ਤੇ ਪੁੱਤ ਮੇਰੀ ਵੀ ਹਾਂ, ਮੈਂ ਕੀ ਕਹਿਣਾ।
ਨਹੀਂ, ਹਾਂ ਤੇ ਬਾਕੀ ਠੀਕ ਆ, ਬਾਕੀ ਇਹ ਆ ਵੀ ਪੁੱਛ ਪੜਤਾਲ ਤੇ ਚਲੋ ਆਪਾਂ ਕਰ ਲਾਂਗੇ ਆਪਣੀ ਹਨਾ ਜਗ੍ਹਾ ਤੇ।
ਉਹ ਪੁੱਤ ਤੈਨੂੰ ਪਿੰਡ ਦਾ ਦੱਸ ਦਾਂਗੀ।
ਆਹੋ।
ਤੇ ਤੂੰ ਆਪਣੇ ਕਿਸੇ ਯਾਰ ਦੋਸਤ ਨੂੰ ਖੜੀਂ ਤੇ ਜਾ ਕੇ ਸਾਰਾ ਪਤਾ ਕਰ।
ਆ ਮੇਨ ਇਹ ਵੀ ਬੰਦਾ ਨਸ਼ਾ ਪੱਤਾ ਨਾ ਕਰਦਾ ਹੋਵੇ ਮੁੰਡਾ, ਹੋਰ ਕੀ ਆ।
ਸਾਨੂੰ ਥੋੜੀ ਜ਼ਿਆਦਾ ਤੇ ਮਿਲ ਜੂਗੀ, ਉਹ ਚੰਗੀ, ਆਪਾਂ ਮੁੰਡਾ ਵਧੀਆ ਲੱਭਣਾ।
ਨਹੀਂ, ਮੁੰਡਾ ਤੇ ਉਦਾਂ ਠੀਕ ਆ।
ਹਾਂ।
ਤੇ ਬਾਕੀ ਹੋਰ ਭਰਾ ਕੋਈ ਨਹੀਂ, ਕੱਲਾ ਕੱਲਾ ਹੀ?
ਨਹੀਂ, ਕੱਲਾ ਕੱਲਾ ਹੀ।
Daddy mummy?
Mummy daddy ਦਾ ਤੇ ਮੈਂ ਹਲੇ ਇੰਨਾ ਪੁੱਛਿਆ ਹੀ ਨਹੀਂ ਚੰਗੀ ਤਰ੍ਹਾਂ ਚਾਚੀ।
ਚਾਚੀ ਨੇ ਦੱਸ ਪਾਈ ਆ?
ਚਾਚੀ ਨੇ ਦੱਸ ਪਾਈ, ਮੈਂ ਨਹੀਂ ਬਹੁਤਾ ਪੁੱਛਿਆ। ਮੈਂ ਜਦੋਂ ਬਹੁਤੀਆਂ ਗੱਲਾਂ ਪੁੱਛੀਆਂ ਤੇ ਮੈਂ ਫਸ ਹੀ ਨਾ ਜਾਵਾਂ ਵੀ ਮੇਰੀ ਕਿਤੇ ਪੱਕੀ ਨਾ ਹਾਂ ਸਮਝ ਲੇ।
ਚਲੋ ਨਹੀਂ, ਕੋਈ ਨਹੀਂ, ਬਾਕੀ ਤੁਸੀਂ ਕਰ ਲਿਓ ਗੱਲ, ਠੀਕ ਆ ਮੁੰਡਾ।
ਮੈਂ ਵੀ ਇਹੋ ਸੋਚਣ ਡਈ ਹਾਂ ਡੈਡੀ ਤੇਰੇ ਨਾਲ ਵੀ ਮੰਨ ਲਾ ਅਸੀਂ ਕੋਈ ਸਰਕਾਰੀ ਨੌਕਰੀ ਵਾਲਾ ਲੱਭ ਲੈਂਦੇ ਆ, ਕੋਈ ਬਾਹਰ ਅੰਦਰ ਵਾਲਾ ਲੱਭ ਲੈਂਦੇ, ਜਿੰਨੀਆਂ ਮਰਜ਼ੀ ਨਾ ਤਨਖਾਹਾਂ ਆ ਜਾਣ, 20 ਕਿੱਲੇ ਜਿੱਦਣ ਕੋਈ ਜ਼ਮੀਨ ਬਣਾਊਗਾ ਨਾ ਬਾਹਰ ਦੀ ਕਮਾਈ ਤੋਂ ਤੇ ਜਾਂ ਸਰਕਾਰੀ ਨੌਕਰੀ ਤੋਂ,
ਹਾਂ। ਆਹੋ। ਮੰਮੀ, 20 ਕਿੱਲੇ ਜ਼ਮੀਨ ਬੜੀ, ਅੱਜ ਦੇ ਟਾਈਮ 'ਚ 20 ਕਿੱਲੇ ਜ਼ਮੀਨ ਹੈ ਕਿੱਕੋ ਆ?
ਮੈਂ ਉਦਾਂ ਨਾ ਕਰ ਦੇਣੀ, ਜਦੋਂ ਮੈਨੂੰ ਪੈਲੀ ਦਾ ਪਤਾ ਲੱਗਾ ਨਾ, ਫੇਰ ਮੈਂ ਜ਼ੁਬਾਨ ਦੱਬ ਲਈ। ਮੈਂ ਕਿਹਾ ਮਨਾ
ਨਹੀਂ, ਚੱਲ ਪੈਲੀ ਆ, ਵਧੀਆ ਵਾ, ਬਾਕੀ ਨਸ਼ਾ ਪੱਤਾ ਨਾ ਕਰਦਾ ਹੋਵੇ, ਬਾਕੀ ਹਲੇ ਪੜ੍ਹਨ ਡਿਆ ਵਾ, ਨੌਕਰੀ ਵੀ ਕੋਈ ਨਾ ਕੋਈ ਕਰੂਗਾ ਹੀ।
ਕੋਈ ਨਹੀਂ, ਉਹ ਮੈਂ ਜੀਵਨ ਨਾਲ ਤੇ ਮਨਜਿੰਦਰ ਨਾਲ ਗੱਲ ਕਰਾਂਗੀ।
ਉਹ ਤੁਸੀਂ ਕਰ ਲਿਓ ਚੰਗੀ ਤਰ੍ਹਾਂ।
ਇਹ ਕੰਮ ਵੇਖ ਲਓ ਵੀ ਕਿਤੇ ਸਾਡੇ ਨਾਲ ਇਹੋ ਜਿਹਾ ਧੋਖਾ ਨਾ ਹੋ ਜੇ।
ਹਾਂ, ਕਿਤੇ ਬਾਅਦ ਚੋਂ ਨਾ ਕੋਈ ਗੱਲਬਾਤ ਹੋਏ ਇਹੋ ਜਿਹੀ।
ਹਾਂ।
ਬਾਕੀ ਮੈਂ ਆਊਂਗਾ ਨਾ ਜੇ ਤੇ ਮੈਂ ਟਾਈਮ ਨਾਲ ਆ ਗਿਆ ਠੀਕ ਆ, ਨਹੀਂ ਤੇ ਮੈਂ ਵੀ ਆ ਕੇ ਵੈਸੇ ਚਾਚੀ ਨਾਲ ਕਰੂੰਗਾ ਗੱਲ ਭਲਾ।
ਤੂੰ ਗੱਲ ਵੀ ਕਰੀਂ ਤੇ ਮੈਂ ਚਾਚੀ ਤੇਰੇ ਨਾਲ ਗੱਲ ਕਰਾਂਗੀ, ਪਿੰਡ ਪੁੱਛਾਂਗੀ।
ਆਹੋ।
ਤੇ ਪਿਓ ਦਾ ਨਾਂ ਪੁੱਛੂੰਗੀ।
ਉਹ ਤੁਸੀਂ ਚੱਲ
ਘਰ ਦੇ ਜੀਆਂ ਦਾ ਪੁੱਛਾਂਗੀ, ਚਾਚੇ ਤਾਏ ਪੁੱਛਾਂਗੀ, ਤੇ ਤੂੰ ਇੱਕ ਵਾਰੀ ਉਹਨਾਂ ਦੇ ਪਿੰਡ ਕੱਲਾ ਫੇਰਾ ਮਾਰੀਂ।
ਉਹ ਮੈਂ ਕਰ ਲੂੰ ਆਪਣੇ ਹਿਸਾਬ ਨਾਲ।
ਅਜੇ ਕਿਹੜੀ ਤੇਰੀ ਪਛਾਣ?
ਉਹ ਮੈਂ ਕਰ ਲੂੰ, ਕੋਈ ਨਹੀਂ।
ਚੰਗਾ।
ਹੁਣ ਮੈਂ ਲੇਟ ਹੋ ਗਿਆ ਵਾਂ ਤੇ ਮੈਂ ਚੱਲਿਆ ਜੇ।
ਪਿੰਡ ਦੇ ਸਰਪੰਚ ਨੂੰ ਪੁੱਛੀਦਾ ਹੁੰਦਾ, ਉਹ ਸੱਚੀ ਗੱਲ ਦੱਸ ਦਿੰਦਾ।
ਉਹ ਕੋਈ ਨਹੀਂ, ਤੁਸੀਂ ਪਹਿਲੇ ਆਪਣੇ ਬੇਸ ਤੇ ਪੁੱਛ ਲਓ ਚਾਚੀ ਨੂੰ ਤੇ ਫਿਰ ਮੈਂ ਸ਼ਾਮਾਂ ਨੂੰ ਆਊਂਗਾ, ਫਿਰ ਮੈਂ ਆਪਣੇ ਹਿਸਾਬ ਨਾਲ ਪੁੱਛ ਲੂੰਗਾ।
ਨਵਦੀਪ, ਵੇਖ ਲਾ ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਆਇਆ ਨਹੀਂਗਾ।
ਤੇ ਕੋਈ ਗੱਲ ਨਹੀਂ ਭਾਬੀ ਜੀ, ਆ ਜਾਣਾ ਵਾ, ਆਪਾਂ ਪਹਿਲਾਂ ਪਹੁੰਚ ਗਈਆਂ ਵਾਂ ਟਾਈਮ ਤੋਂ।
ਮੈਨੂੰ ਤਾਂ ਨਹੀਂ ਲੱਗਣ ਡਿਆ ਵੀ ਮੁੰਡਾ ਸਹੀ ਹੋਊਗਾ, ਜਿਹੜਾ ਅਜੇ ਤੱਕ ਆਉਣ ਨਹੀਂ ਡਿਆ, ਗਾਂਹ ਕੀ ਕਰੂਗਾ?
ਭਾਬੀ ਜੀ, ਮੈਨੂੰ ਪੂਰਾ ਯਕੀਨ ਆ, ਆ ਜਾਣਾ ਵਾ ਪਿੰਦਰ ਨੇ। ਹੋ ਸਕਦਾ ਉਹਨਾਂ ਨੂੰ ਕੋਈ ਕੰਮ ਪੈ ਗਿਆ ਹੋਏ, ਕੱਲੇ ਕੱਲੇ ਤੇ ਹੈਗੇ ਨੇ ਘਰ ਵਿੱਚ, ਕਿਸੇ ਨੇ ਕਿਸੇ ਪਾਸੇ ਭੇਜ ਨਾ ਦਿੱਤਾ ਹੋਏ ਉਹਨਾਂ ਨੂੰ।
ਚੱਲ ਵੇਖ ਲਾ, ਮੈਂ ਤਾਂ ਕਹਿੰਦੀ ਆ ਵੀ ਅਸੀਂ ਘਰੋਂ ਵੀ ਦੱਸ ਝੂਠ ਹੀ ਮਾਰ ਕੇ ਆਈਆਂ ਵਾਂ, ਤੇ ਉਹ ਨਾ ਹੋਵੇ ਉਹਨਾਂ ਨੂੰ ਕਿਤੇ ਪਤਾ ਲੱਗ ਜਾਏ ਤੇ ਸਾਨੂੰ ਇੱਥੇ ਗਾਲਾਂ ਪੈ ਜਾਣ।
ਕੋਈ ਗੱਲ ਨਹੀਂ, ਕਿਤੇ ਨਹੀਂ ਪਤਾ ਲੱਗ ਜਾ, ਹੁਣ ਰੁਕ ਜਾਓ, ਹਾਂ, ਆ ਜਾਂਦੇ ਨੇ।
ਚੱਲ ਕਹਿੰਨੀ ਆ ਤੂੰ ਤੇ ਵੇਟ ਕਰ ਲੈਨੇ ਆ।
ਮੈਂ ਕੀ ਕਹਿੰਨੀ ਆ, ਨਹੀਂ ਤਾਂ ਓਨਾ ਟਾਈਮ ਤੱਕ ਆਪਾਂ ਕੁਝ ਖਾ ਹੀ ਨਾ ਲਈਏ।
ਨਹੀਂ ਨਹੀਂ, ਅੰਦਰ ਨਹੀਂ ਜਾਣਾ, ਇੱਥੇ ਖਲੋ ਕੇ ਵੇਟ ਕਰ ਲੈਨੇ ਆ ਹੁਣ।
ਲੈ ਇੱਥੇ ਵੀ ਤੇ ਖਲੋਤੀਆਂ ਹੀ ਆ, ਅੰਦਰ ਚੱਲ ਜਾਂਦੇ ਆ।
ਨਹੀਂ, ਮੇਰਾ ਨੀਗਾ ਜੀ ਕਰਨ ਡਿਆ। ਮੈਂ ਕਹਿੰਨੀ ਵੀ ਆ ਚੱਲ ਗੱਲਬਾਤ ਜਿਹੜੀ ਕਰਨੀ ਕਰਕੇ ਤੇ ਜਾਈਏ ਘਰ।
ਮੈਨੂੰ ਤਾਂ ਲੱਗਦਾ ਤੁਹਾਨੂੰ ਡਰ ਲੱਗਣ ਡਿਆ।
ਤੇ ਡਰ ਲੱਗਣਾ ਨਹੀਂ ਆ, ਘਰੋਂ ਹੀ ਝੂਠ ਮਾਰ ਕੇ ਆਈਆਂ ਵਾਂ।
ਤੇ ਕੋਈ ਨਹੀਂ, ਆਪਾਂ ਫੀਸ ਵੀ ਤੇ ਦੇ ਕੇ ਆਉਣੀ ਆ। ਇਹਦੇ ਚ ਝੂਠ ਵਾਲੀ ਕਿਹੜੀ ਗੱਲ ਆ? ਜੇ ਕਹਿਣਗੇ ਤੇ ਸਲਿੱਪ ਦਿਖਾ ਦਾਂਗੇ।
ਤੂੰ ਘਰੋਂ ਫੋਨ ਕੀਤਾ ਸੀ ਤੁਰਨ ਲੱਗਿਆਂ ਨੂੰ?
ਮੈਂ ਕੀਤਾ ਸੀ ਫੋਨ ਤੇ ਕਹਿੰਦੇ ਸੀ ਬਸ ਮੈਂ ਵੀ ਨਿਕਲਣ ਹੀ ਲੱਗਾ ਵਾਂ, ਕੋਈ ਕੰਮ ਨਾ ਪੈ ਗਿਆ ਹੋਏ, ਤਾਂ ਮੈਂ ਕਹਿਣ ਤੇ ਡਈ ਆ।
ਚੱਲ ਕੋਈ ਨੀ, ਵੇਖ ਲੈਨੇ ਆ ਫਿਰ।
ਭਾਬੀ ਜੀ, ਹਾਂ ਪਰਸ ਚੋਂ ਫੋਨ ਕੱਢੋ ਹਾਂ, ਇੱਕ ਵਾਰੀ ਲਾ ਕੇ ਤੇ ਵੇਖਾਂ।
ਚੱਲ ਆ ਫੜ, ਲਾ ਕੇ ਵੇਖ ਛੇਤੀ।
ਚੁੱਕਣ ਨਹੀਂ ਡਏ ਫੋਨ।
ਵੇਖ ਲਾ ਨਵਦੀਪ, ਉਹ ਫੋਨ ਨਹੀਂ ਚੁੱਕਣਾ, ਦੱਸ ਕਿੱਦਾਂ ਦਾ ਹੋਊਗਾ ਉਹ?
ਕੋਈ ਗੱਲ ਨਹੀਂ ਭਾਬੀ ਜੀ, ਆਉਂਦੇ ਹੋਣਗੇ, ਇੱਕ ਵਾਰੀ ਫੇਰ ਲਾ ਕੇ ਵੇਖ ਲੈਨੇ ਆ। ਲੋ, ਆ ਹੀ ਗਏ ਜੇ। ਐਵੇਂ ਤੁਸੀਂ ਕਹੀ ਜਾਂਦੇ ਉਹਨੇ ਆਉਣਾ ਨਹੀਂ, ਆਉਣਾ ਨਹੀਂ।
ਤੇ ਟੈਨਸ਼ਨ ਤੇ ਹੁੰਦੀ ਆ।
ਸ਼ੁਕਰ ਆ ਪਿੰਦਰ, ਤੁਸੀਂ ਵੀ ਆ ਗਏ ਹੋ। ਮੈਨੂੰ ਤਾਂ ਭਾਬੀ ਕਹਿੰਦੀ ਸੀ ਚੱਲ ਚੱਲੀਏ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਬਸ ਨਵਦੀਪ ਇਦਾਂ ਲੇਟ ਹੋ ਗਿਆ।
ਅਸੀਂ ਤੇ ਕਾਫੀ ਦੇਰ ਤੋਂ ਨਾ ਵੇਟ ਕਰਨ ਡਏ ਆ, ਮੈਂ ਤੈਨੂੰ ਕਹਿਣ ਡਈ ਹਾਂ।
ਤੇ ਮੈਨੂੰ ਕਹਿੰਦੇ ਸੀ ਮੁੰਡਾ ਨਹੀਂ ਚੰਗਾ ਹੋਣਾ।
ਕਿਉਂ, ਕੀ ਗੱਲ?
ਮੈਂ ਕਿਹਾ ਇੰਨਾ ਟਾਈਮ ਲਾਉਣ ਡਏ ਆ ਤੇ।
ਇੰਨੀ ਬੇਇੱਜ਼ਤੀ ਕਰਵਾ ਛੱਡੀ ਏ।
ਨਵਦੀਪ, ਤੂੰ ਜਿਹੜੇ ਟਾਈਮ ਨਾਲ ਦੱਸਿਆ, ਮੈਂ ਵੇਖ ਲਾ ਪੂਰੇ ਟਾਈਮ ਤੇ ਆਇਆ। ਤੁਸੀਂ ਹੁਣ ਪਹਿਲਾਂ ਆ ਗਏ, ਮੈਂ ਦੱਸ ਕੀ ਕਰਾਂ?
ਤੇ ਫੋਨ ਕਿਉਂ ਨਹੀਂ ਚੁੱਕਣ ਡਏ?
ਫੋਨ ਲੈ, ਫੋਨ ਤੇ ਰਹਿ ਗਿਆ ਮੇਰਾ ਘਰੇ ਹੀ। ਹੁਣ ਪਤਾ ਨਹੀਂ ਉਹ ਘਰ ਰਹਿ ਗਿਆ ਕਿ ਫਿਰ ਡਿੱਗ ਪਿਆ ਈ। ਇਹ ਵੀ ਹੁਣ ਬਿਪਤਾ ਪਾਤੀ।
ਦੀ ਨਹੀਂ ਹੋਸ਼ ਹੈਗੀ।
ਉਹ ਮੈਨੂੰ ਤੇ ਛੇਤੀ ਵੀ ਲੇਟ ਨਾ ਹੋ ਜਾਂਗੇ ਤੇ।
ਪੁੱਛ ਲਓ ਭਾਬੀ ਜੀ ਹੁਣ ਜੋ ਪੁੱਛਣਾ।
ਦੇਖੋ ਭਾਜੀ, ਗੱਲ ਮੈਂ ਤੁਹਾਡੇ ਨਾਲ ਕਰਨ ਲੱਗੀ ਆ ਸਿੱਧੀ, ਕੋਈ ਵਲ ਵਲਿੰਗ ਨਹੀਂਗਾ ਮੈਂ ਪਾਉਣਾ, ਠੀਕ ਆ? ਮੈਂ ਪੁੱਛਣਾ ਇਹ ਆ ਕਿ ਤੁਸੀਂ ਮੈਨੂੰ ਇੰਨੀ ਗੱਲ ਦੱਸ ਦਿਓ ਕਿ ਤੁਸੀਂ ਅੱਜ ਤੇ ਕਹਿੰਦੇ ਵੀ ਇਹਨਾਂ ਵਿਆਹ ਮੈਂ ਕਰਾਉਣਾ ਵਾ, ਤੇ ਉਹ ਨਾ ਹੋਵੇ ਵਿਆਹ ਤੋਂ ਬਾਅਦ ਤੁਸੀਂ ਸਾਡੀ ਕੁੜੀ ਨੂੰ ਤੰਗ ਕਰੋ।
ਤੰਗ ਕਿਹੜੀ ਗੱਲੋਂ ਕਰਨਾ? ਨਾਲੇ ਅਸੀਂ ਕਿਹੜਾ ਹੁਣ ਜਾਣ ਲੱਗੇ ਆ, ਨਵਦੀਪ ਨੂੰ ਪੁੱਛ ਲਓ, ਅਸੀਂ ਕਦੋਂ ਦੇ ਇਕੱਠੇ ਪੜਨ ਡਏ ਆ, ਦੱਸ ਨਵਦੀਪ।
ਤੁਸੀਂ ਨਾ ਭਾਬੀ ਦੀ ਗੱਲ ਦਾ ਗੁੱਸਾ ਨਾ ਕਰਿਓ।
ਉਹ ਨਹੀਂ ਨਹੀਂ, ਗੁੱਸਾ ਮੈਂ ਥੋੜੀ ਕਰਨਾ, ਉਹਨਾਂ ਆਪਣੇ ਵੱਲੋਂ ਵਧੀਆ ਸਗੋਂ ਪੁੱਛਿਆ ਏ।
ਕਿਉਂਕਿ ਤੁਹਾਨੂੰ ਪਤਾ ਹੀ ਆ, ਉਹਨਾਂ ਨੂੰ ਇਹ ਹੁੰਦਾ ਵਾ ਵੀ ਬਾਅਦ ਵਿੱਚ ਮੁੰਡੇ ਨੂੰ ਮੁਕਰ ਜਾਂਦੇ ਹੁੰਦੇ ਆ ਨਾ।
ਲੈ ਜੇ ਨਵਦੀਪ ਮੁਕਰਨਾ ਹੀ ਹੁੰਦਾ ਤੇ ਆਪਾਂ ਇੱਥੋਂ ਤੱਕ ਆਉਣਾ ਸੀ? ਦੱਸ ਮੈਨੂੰ, ਕਿੰਨਾ ਚਿਰ ਹੋ ਗਿਆ।
ਗੱਲ ਭਾਜੀ ਮੁੱਕਰਨ ਵਾਲੀ ਵੀ ਨਹੀਂਗੀ, ਠੀਕ ਆ ਨਾ? ਜਦੋਂ ਇਦਾਂ ਕਰਾ ਲੈਂਦੇ ਨਾ ਆਪਣੀ ਪਸੰਦ ਦੇ ਵਿਆਹ, ਤੇ ਬਾਅਦ ਚੋਂ ਬੜੇ ਖਲਾਰੇ ਪੈਂਦੇ ਆ।
ਇਹ ਕੱਲੀ ਪਸੰਦ ਦਾ ਨਹੀਂ ਹੈਗਾ, ਮੈਂ ਘਰੇ ਵੀ ਗੱਲ ਕੀਤੀ ਏ, ਆਪਾਂ ਦੂਜੇ ਮੁੰਡੇ ਵਰਗੇ ਹੈ ਨੀਗੇ, ਠੀਕ ਹੈ ਨਾ? ਤੇ ਇਹਨੂੰ ਵੀ ਪੁੱਛ ਲਓ, ਕਦੀ ਮੈਨੂੰ ਕੁਝ ਕਿਹਾ ਵਾ ਕਿ ਆਪਾਂ ਗਲਤ ਸਟੈਪ ਚੁੱਕੀਏ? ਹਮੇਸ਼ਾ ਇਹਨੂੰ ਆਖੀਦਾ ਵੀ ਘਰਦਿਆਂ ਦੀ ਮਰਜ਼ੀ ਨਾਲ ਹੀ ਚੱਲਣਾ ਹੈ। ਤੇ ਜੇ ਆਪਾਂ ਉਹੋ ਜਿਹਾ ਕੰਮ ਕਰਨਾ ਹੁੰਦਾ ਤੇ ਤੁਹਾਨੂੰ ਕਾਹਦੇ ਲਈ ਦੱਸਦੇ?
ਚਲ ਉਹ ਤੇ ਚਲੋ ਵਧੀਆ ਵਾ।
ਹੁਣ ਹੋ ਗਈ ਤਸੱਲੀ ਤੁਹਾਡੀ? ਜੇ ਹੋਰ ਵੀ ਕੁਝ ਪੁੱਛਣਾ ਤਾਂ ਪੁੱਛ ਸਕਦੇ ਜੀ।
ਨਹੀਂ ਨਹੀਂ, ਹੁਣ ਤੇ ਮੈਨੂੰ ਤਸੱਲੀ ਆ, ਚੱਲ।
ਤੇ ਬਾਕੀ ਆਜੋ, ਕੁਝ ਖਾ ਪੀ ਲੈਨੇ ਆ।
ਨਹੀਂ।
ਨਹੀਂ, ਹੁਣ ਘਰ ਚੱਲੀਏ ਆਪਾਂ।
ਕੁਝ ਵੀ, ਅਸੀਂ ਚੱਲੀਏ।
ਭਾਬੀ ਨੇ ਕਹਿਣਾ ਵੀ ਪਹਿਲੀ ਵਾਰੀ ਮਿਲਾਇਆ ਤੇ ਕੁਝ ਖਵਾਇਆ ਪਿਆ ਹੈ ਨਹੀਂਗਾ।
ਤੁਹਾਡੇ ਆਉਣ ਤੋਂ ਪਹਿਲਾਂ ਮੈਂ ਭਾਬੀ ਨੂੰ ਇੰਨਾ ਜ਼ੋਰ ਲਾਇਆ, ਭਾਬੀ ਤਾਂ ਹੀ ਨਹੀਂ ਮੰਨਣ ਦੇ।
ਕੋਈ ਗੱਲ ਨਹੀਂ ਨਵਦੀਪ, 10 ਮਿੰਟ ਲੱਗਣੇ ਸਾਰੇ।
ਨਹੀਂ ਨਹੀਂ, ਹੁਣ ਨਾ ਅਸੀਂ ਇਹਦੇ ਕਾਲਜ ਵੀ ਜਾਣਾ ਫੀਸ ਦੇਣ ਤੇ ਮੁੜ ਕੇ ਅਸੀਂ ਘਰ ਵੀ ਵਾਪਸ ਮੁੜਨਾ ਵਾ।
ਅੱਛਾ।
ਤੇ ਫਿਰ ਤੁਹਾਨੂੰ ਪਤਾ ਫਿਰ ਘਰ ਦੇ ਟੈਨਸ਼ਨ ਲੈਂਦੇ ਜੇ ਲੇਟ ਹੋ ਗਏ ਤੇ।
ਓਏ ਆਹ ਕਿੱਥੇ ਖਲੋਤੀਆਂ ਵਾ? ਇਹ ਇੱਥੇ ਕੀ ਕਰਨ ਡੀਆਂ ਵਾ? ਆਹ ਮੁੰਡਾ ਯਾਰ, ਇਹ ਮੁੰਡਾ ਤੇ ਉਹੀ ਆ ਮੇਰੇ ਹਿਸਾਬ ਨਾਲ ਜਿਹਦੇ ਮੰਮੀ ਨੇ ਮੈਨੂੰ ਫੋਟੋ ਵਿਖਾਲੀ ਸੀਗੀ। ਮੈਨੂੰ ਲੱਗਦਾ ਦਾਲ 'ਚ ਕੁਛ ਕਾਲਾ ਵਾ। ਘਰੋਂ ਕਹਿ ਕੇ ਆਈਆਂ ਵਾ ਵੀ ਆਪਾਂ ਫੀਸ ਤਾਰਨ ਚੱਲੇ ਆ। ਕੋਈ ਨਹੀਂ, ਹੁਣ ਤੇ ਮੈਨੂੰ ਜਲਦੀ ਆ, ਇਹਨਾਂ ਨਾਲ ਘਰ ਜਾ ਕੇ ਗੱਲ ਕਰਦਾ। ਇਹਨਾਂ ਨੂੰ ਕੋਈ ਪਤਾ ਨਹੀਂ ਲੱਗੇ ਕੌਣ ਖਲੋਤਾ ਕੌਣ ਨਹੀਂ। ਕੋਈ ਨਹੀਂ, ਤੁਹਾਨੂੰ ਦੱਸਦਾ ਘਰ ਜਾ ਕੇ।